ਤੇਰੇ ਪਿਆਰੇ ਨੂੰ ਸਾਹਿਬ ਇਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਚੀਵੜਾ ਆਮਦੇ ਸੰਬੰਧ ਵਿੱਚ ਲੱਗਣ ਵਾਲਾ ਸਲਾਨਾ ਜੋੜ ਮੇਲ ਅੱਜ 22 ਦਸੰਬਰ ਨੂੰ ਆਰੰਭ ਹੋ ਗਿਆ ਮਾਚੀਵੜਾ ਸਾਹਿਬ ਦੇ ਇਤਿਹਾਸਿਕ ਗੁਰੂ ਘਰਾਂ ਦੇ ਦਰਸ਼ਨਾਂ ਲਈ ਇਹਨਾਂ 22, 23 ਅਤੇ 24 ਦਸੰਬਰ ਦੇ ਤਿੰਨ ਦਿਨਾਂ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਇਤਿਹਾਸਕ ਗੁਰੂ ਘਰਾਂ ਦੇ ਦਰਸ਼ਨਾਂ ਲਈ ਆਉਂਦੀਆਂ ਹਨ ਇਹਨਾਂ ਹਜ਼ਾਰਾਂ ਦੀ ਗਿਣਤੀ ਵਿੱਚ ਆਉਣ ਵਾਲੀਆਂ ਸੰਤਾਂ ਦੇ ਸਵਾਗਤ ਸਤਿਕਾਰ ਲਈ ਜਿੱਥੇ ਵਕਫਾਕ ਸੰਸਥਾਵਾਂ ਵੱਲੋਂ ਤਰ੍ਹਾਂ-ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਹਨ ਉੱਥੇ ਐਸਜੀਪੀਸੀ ਵੱਲੋਂ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ ਇਸ ਤੋਂ ਇਲਾਵਾ ਸੁਰੱਖਿਆ ਦੇ ਵੀ ਸਤ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਹਨ ਗੁਰੂ ਸਾਹਿਬ ਦੀ ਆਮਦ ਦੇ ਇਤਿਹਾਸ ਦੀ ਜਾਣਕਾਰੀ ਦਿੰਦੀ ਇਹ ਵਿਸ਼ੇਸ਼ ਫੋਰਟ ਦੇਖਦੇ ਹਾਂ ਸਾਹਿਬ ਗੁਰਜੀਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਪਾਵਨ ਚਰਨਾਂ ਨਾਲ ਨਿਵਾਜੀ ਹੋਈ ਪਾਵਨ ਪਵਿੱਤਰ ਧਰਤੀ ਮਾਛੀਵਾੜਾ ਸਾਹਿਬ ਇਹਨਾਂ ਮਾਛੀਵਾੜਾ ਸਾਹਿਬ ਦੇ ਜੰਗਲਾਂ ਨੂੰ ਕਲਗੀਧਰ ਪਾਤਸ਼ਾਹ ਨੇ ਭਾਗ ਲਾਏ ਹਨ ਜੰਗਲਾਂ ਵਿੱਚ ਮੰਗਲ ਲਾਏ ਹਨ ਸਾਹਿਬ ਸਤਿਗੁਰੂ ਚਮਕੌਰ ਦੀ ਗੜੀ ਤੋਂ ਵੱਡੇ ਸਹਿਬ ਜਾਦਿਆਂ ਦੀਆਂ ਸ਼ਾਤਾਂ ਤੋਂ ਬਾਅਦ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਮਾਛੀਵਾੜਾ ਸੇ ਪਹੁੰਚਦੇ ਹਨ ਆਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਪੈਰਾਂ ਵਿੱਚ ਰੋੜ ਚੁਬੇ ਨੇ ਛੂਲਾ ਚੁਬੀਆਂ ਨੇ ਔਰ ਜੰਗਲੀ ਸਫਰ ਸਾਰਾ ਸੀ ਜਾਮਾ ਮਹਾਰਾਜ ਦਾ ਲੀਰੋ ਲੀਰੋ ਹੋ ਗਿਆ ਖੂਹ ਸਹਿਬ ਤੇ ਪਹੁੰਚ ਕੇ ਸੱਚੇ ਪਾਤਸ਼ਾਹ ਜਲ ਛਕਦੇ ਹਨ ਖੂਹ ਵਿੱਚੋਂ ਔਰ ਉਸ ਖੂਹ ਦੀ ਟੈਂਡ ਕੱਢ ਕੇ ਪਾਤਸ਼ਾਹ ਆਪ ਸਰਾਹਣੇ ਰੱਖ ਕੇ ਐਸ ਜੰਡ ਸਾਹਿਬ ਦੇ ਹੇਠਾਂ ਆਰਾਮ ਕਰਦੇ ਹਨ ਵਿਸ਼ਰਾਮ ਕਰਦੇ ਹਨ ਐਸੇ ਦਿਨ ਦੇ ਆਲ ਪਾਤਸ਼ਾ ਤੋਂ ਵਿਛੜੇ ਹੋਏ ਤਿੰਨ ਸਿੰਘ ਪਿਆਰੇ ਭਾਈ ਦਇਆ ਸਿੰਘ ਪਿਆਰੇ ਭਾਈ ਧਰਮ ਸਿੰਘ ਭਾਈ ਮਾਨ ਸਿੰਘ ਇੱਥੇ ਪਾਤਸ਼ਾ ਨੂੰ ਆ ਕੇ ਮਿਲਦੇ ਹਨ ਉਸ ਮਿਲਾਪ ਦੇ ਵਿੱਚ ਜਦੋਂ ਉਹ ਦਰਦ ਭਰੀ ਬੇਨਤੀ ਕਰਦੇ ਹਨ ਪਾਤਸ਼ਾ ਨੂੰ ਤਾਂ ਉਸ ਬੇਨਤੀ ਨੂੰ ਪ੍ਰਵਾਨੇ ਪ੍ਰਵਾਨਦਿਆਂ ਹੋਇਆ ਕਲਗੀਧਰ ਪਾਤਸ਼ਾ ਆਪਣੀ ਆਤਮਿਕ ਅਡੋਲਤਾ ਦੇ ਇਹ ਅੰਮ੍ਰਿਤ ਬਾਕ ਅੰਮ੍ਰਿਤ ਬਚਨ ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾ ਦਾ ਕਹਿਣਾ ਤਦ ਬਿਨ ਰੋਗ ਰਜਾਈਆਂ ਦਾ ਓਢਣ 나ਗ ਨਿਵਾਸਾਂ ਦੇ ਰਹਿਣਾ ਸੂਲ ਸਰਾਹੀ ਖੰਜਰ ਪਿਆਲਾ ਬੇੰਗ ਕਸਾਈਆਂ ਦਾ ਸਹਿਣਾ ਯਾਰੜੇ ਦਾ ਸਾਨੂੰ ਸੱਤਰ ਚੰਗਾ ਘਟਕੇੜਿਆਂ ਦਾ ਰਹਿਣਾ ਕਲਗੀਧਰ ਪਾਤਸ਼ਾਹ ਆਪਣੀ ਚੜ੍ਹਦੀ ਕਲਾ ਦਾ ਪ੍ਰਤੀਕ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ ਗੁਰੂ ਸਵਾਰਿਓ ਇਸ ਸ਼ਬਦ ਦਾ ਜੇ ਕਿਤੇ ਵੀ ਕੀਰਤਨ ਹੁੰਦਾ ਹੋਵੇ ਕਿਸੇ ਵੀ ਪਾਵਨ ਤਖਤ ਤੋਂ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਇਸ ਪਾਵਨ ਸ਼ਬਦ ਦਾ ਕੀਰਤਨ ਸਰਵਣ ਕਰੀਏ ਤੇ ਆਪਾਂ ਨੂੰ ਮਾਛੀਵਾੜਾ ਸਾਹਿਬ ਯਾਦ ਆਉਂਦਾ ਹੈ ਜਿੱਥੇ ਆ ਬਾਜਾਂ ਵਾਲੇ ਪ੍ਰੀਤਮ ਸਤਿਗੁਰੂ ਜੀ ਨੇ ਆਰਾਮ ਕੀਤਾ ਔਰ ਸਾਰਾ ਪਰਿਵਾਰ ਵਿਛੜ ਗਿਆ ਫਿਰ ਵੀ ਸਤਿਗੁਰੂ ਚੜ੍ਹਦੀ ਕਲਾ ਵਿੱਚ ਸਨ ਐਸੇ ਦਿਨ ਦੇ ਆਲ ਪਾਛਾ ਸਤਿਗੁਰੂ ਜਿਨ੍ਹਾਂ ਦੇ ਮਾਛੀਵਾੜਾ ਸਾਹਿਬ ਆਉਣ ਦੀ ਸਾਲਾਨਾ ਯਾਦ ਨੂੰ ਸਮਰਪਿਤ ਹੁੰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭਾ ਸੁਸਾਇਟੀਆਂ ਅਤੇ ਸਮੂਹ ਸੰਗਤਾਂ ਦੇ ਪੂਰਨ ਸਹਿਯੋਗ ਦੇ ਨਾਲ ਮਹਾਨ ਅੱਜ 22 ਤਰੀਕ ਦੇ ਗੁਰਮਤ ਸਮਾਗਮ 23 ਤਰੀਕ ਦੇ ਮਹਾਨ ਗੁਰਮਤ ਸਮਾਗਮ ਅਤੇ 24 ਤਰੀਕ ਨੂੰ ਸੁੰਦਰ ਨਗਰ ਕੀਰਤਨ ਸਜਾਏ ਜਾਣੇ ਹਨ ਗੁਰੂ ਜੀ ਦੇ ਚਾਰ ਇਤਿਹਾਸਕ ਗੁਰਦੁਆਰਾ ਸਾਹਿਬ ਹਨ ਮਾਛੀਵਾੜਾ ਸਾਹਿਬ ਇਖੇ ਗੁਰਦੁਆਰਾ ਚਰਨ ਕਮਲ ਸਾਹਿਬ ਗੁਰਦੁਆਰਾ ਚਬਾਰਾ ਸਾਹਿਬ ਗੁਰਦੁਆਰਾ ਪਾਈ ਗਨੀਖਾ ਨਵੀਖਾ ਗੁਰਦੁਆਰਾ ਕਿਰਪਾਨਪੇਟ ਇਹਨਾਂ ਚਾਰੇ ਅਸਥਾਨਾਂ ਤੇ ਸੁੰਦਰ ਸਰੂਪ ਨਗਰ ਕੀਰਤਨ 24 ਤਰੀਕ ਨੂੰ ਸਜਾ ਕੇ ਅਤੇ ਗੁਰੂ ਜੀ ਦੇ ਉਸ ਚਰਨਾ ਦੇ ਸਫਰ ਨੂੰ ਤਾਜ਼ਾ ਕੀਤਾ ਜਾਂਦਾ ਹੈ ਸੋ ਆਓ ਹਾਜ਼ਰੀਆਂ ਭਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਨੂੰ ਸਮਰਪਿਤ ਹੋਈਏ ਆਪਣਾ ਆਪ ਗੁਰੂ ਦੇ ਚਰਨਾਂ ਨੂੰ ਸਮਰਪਿਤ ਕਰੀਏ ਤਾਂ ਕਿ ਇਹ ਜੀਵਨ ਇਹ ਜਨਮ ਸਫਲਾ ਹੋਵੇ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ ਗੁਰੂ ਵਾਲੇ ਬਣ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੀਏ ਪੀਵੋ ਪਾਹੋਲ ਖੰਡੇ ਧਾਰ ਹੋਏ ਜਨਮ ਸੋਹਿਲਾ ਇਹ ਜਨਮ ਜੀਵਨ ਸਫਲਾ ਹੋਵੇ ਸ਼ਬਦਾਂ ਦਾ ਧੰਨਵਾਦ ਚੈਨਲ ਵਾਲੇ ਸਮੁੱਚੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਗੁਰੂ ਪਾਤਸ਼ਾਹ ਆਪਣੇ ਚਰਨਾਂ ਦਾ ਪਿਆਰ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ